ਇਹਦੀ ਜੋ ਪਰਫਾਰਮੈਂਸ ਆ, ਸਾਰੇ ਰੀਪਰ ਇਹਨੇ ਫੇਲ ਕਰ ਦਿੱਤੇ। ਟਰੈਕਟਰ ਨਹੀਂ ਦਬਦਾ, ਤੇਲ ਦੀ ਵੀ ਘੱਟ ਐਵਰੇਜ ਆਉਂਦੀ ਹੈ, ਜਿੱਦਾਂ ਤੇਲ ਘੱਟ ਖਾਂਦਾ ਆ।
ਅੱਛਾ ਜੀ।
ਅਸੀਂ ਦਸ ਤੋਂ ਅਠਾਰਾਂ ਟਰਾਲੀਆਂ ਤੱਕ ਭਰ ਦਿੱਤੀਆਂ ਇਹਦੇ ਵਿੱਚ। ਸੈਂਸਰ ਸਿਸਟਮ ਆ, ਉਹ ਵੀ ਵਧੀਆ, ਜਿੱਦਾਂ ਚੱਲਦੇ ਤੇ ਕੋਈ ਪੱਥਰ ਰੋੜਾ ਜਿਹਾ ਉੱਤੇ ਚੜ੍ਹ ਜਾਂਦਾ, ਬੋਲਣ ਲੱਗ ਪੈਂਦਾ, ਦੋ ਤਿੰਨ ਗੇੜੇ ਪਹਿਲੇ ਟਰਾਲੀ ਭਰ ਦਿੰਦਾ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। Krishi Helpline ਚੈਨਲ ਵਿੱਚ ਕਿਸਾਨ ਭੈਣਾਂ ਭਰਾਵਾਂ ਦਾ ਸਵਾਗਤ ਹੈ ਤੇ ਅੱਜ ਅਸੀਂ ਆਏ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਰਾਜਪੁਰ ਕਹੌਤ। ਸਾਡੇ ਨਾਲ ਜੁੜੇ ਨੇ ਸਰਦਾਰ ਮਨਜਿੰਦਰ ਸਿੰਘ ਜੀ, ਜੋ ਖੇਤੀਬਾੜੀ ਕਰਦੇ ਆ ਤੇ ਅੱਜ ਉਹ ਰੀਪਰ ਚਲਾ ਕੇ ਹਟੇ ਆ। ਉਹਨਾਂ ਤੋਂ ਜਾਣਦੇ ਆ ਕਿ ਗਰੁੜ ਦੇ ਰੀਪਰ ਬਾਰੇ ਉਹਨਾਂ ਦੀ ਕੀ ਰਾਏ ਹੈ। ਹਾਂਜੀ ਮਨਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਗਰੁੜ ਦਾ ਜੋ ਨਵਾਂ ਤੁਸੀਂ ਰੀਪਰ ਕਦੋਂ ਤੋਂ ਚਲਾ ਰਹੇ ਹੋ?
ਇਹ ਹੁਣੇ ਹੀ ਲਿਆ ਜੀ ਅਸੀਂ ਨਵਾਂ, ਸਤਾਈ ਤਰੀਕ ਨੂੰ ਆਇਆ ਇਹ ਸਾਡੇ ਕੋਲ।
ਅੱਛਾ ਜੀ।
ਇਹਦੀ ਜੋ ਪਰਫਾਰਮੈਂਸ ਆ, ਸਾਰੇ ਰੀਪਰ ਇਹਨੇ ਫੇਲ ਕਰ ਦਿੱਤੇ ਆ।
ਅੱਛਾ ਜੀ।
ਟਰੈਕਟਰ ਨਹੀਂ ਦਬਦਾ, ਤੇਲ ਦੀ ਵੀ ਐਵਰੇਜ ਆਉਂਦੀ ਹੈ, ਜਿੱਦਾਂ ਤੇਲ ਘੱਟ ਖਾਂਦਾ ਆ।
ਅੱਛਾ ਜੀ।
ਤੇ ਅਸੀਂ ਦਸ ਤੋਂ ਅਠਾਰਾਂ ਟਰਾਲੀਆਂ ਤੱਕ ਭਰ ਦਿੱਤੀਆਂ ਇਹਦੇ ਵਿੱਚ।
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ, ਉਹ ਪਹਿਲੇ ਦਸ ਵੀ ਭਰਦੀਆਂ ਇੱਕ ਜਿੱਦਾਂ ਨਾੜ ਗਿੱਲੇ ਸੀ, ਹੁਣ ਇਹ ਰੋਜ਼ ਅਠਾਰਾਂ ਉੱਨੀ ਟਰਾਲੀਆਂ ਰੋਜ਼ ਭਰੀ ਦੀਆਂ।
ਦੀ ਪ੍ਰੋਫਿਟੇਬਿਲਟੀ ਬਾਰੇ ਦੱਸੋ ਵੀ ਥੋੜ੍ਹਾ ਜਿਹਾ ਉੱਤੇ ਚਾਨਣ ਪਾਓ ਵੀ ਕਿਸਾਨ ਨੂੰ ਗਰੁੜ ਦਾ ਇਹ ਰੀਪਰ ਲੈ ਕੇ ਹੋਰ ਕੀ ਫਾਇਦਾ ਹੋ ਸਕਦਾ?
ਦੇਖੋ ਜੀ, ਜਿਹੜਾ ਕੋਈ ਵੀ ਰੀਪਰ ਦੀ ਮੈਂ ਚਲੋ ਨਿਖੇਧੀ ਨਹੀਂ ਕਰਦਾ, ਅਸੀਂ ਬਾਕੀ ਚਲਾਏ ਆ, ਮੈਂ ਪੁਰਾਣੇ ਟਰੈਕਟਰ ਨਾਲ ਚਲਾਇਆ, ਹੁਣ ਟਰੈਕਟਰ ਨਵਾਂ, ਪਰ ਇਸ ਰੀਪਰ ਨਾਲ ਸਾਡੇ ਬਰਾਬਰ ਰੀਪਰ ਚੱਲਦੇ ਆ, ਉਹਨਾਂ ਦੋ ਤਿੰਨ ਗੇੜੇ ਪਹਿਲੇ ਟਰਾਲੀ ਭਰ ਦਿੰਦਾ।
ਹਾਂਜੀ ਹਾਂਜੀ। ਠੀਕ ਹੈ ਜੀ, ਬਹੁਤ ਵਧੀਆ।
ਹਾਂਜੀ,
ਤੇ ਬਾਕੀ ਕਿਸਾਨ ਵੀਰਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਤੇ ਬਈ ਸਾਨੂੰ ਜਦੋਂ ਰੀਪਰ ਲੈਣਾ ਹੋਵੇ ਤਾਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ?
ਦੇਖੋ ਜੀ, ਅਸੀਂ ਤਾਂ ਇਸ ਕੰਮ 'ਚ ਨਵੇਂ ਸੀਗੇ ਤੇ ਚਲੋ ਸਾਡੇ ਪਿੰਡ ਮੁੰਡੇ ਹੋਰ ਜ਼ਿਮੀਂਦਾਰਾ ਕਰਦੇ ਜਿੱਦਾਂ, ਉਹਨਾਂ ਦੀ ਸਲਾਹ ਨਾਲ ਅਸੀਂ ਲਿਆ, ਪਰ ਸਾਨੂੰ ਨਹੀਂ ਵਧੀਆ ਚੀਜ਼ ਲੈ ਕੇ ਦਿੱਤੀ ਆ।
ਹਾਂਜੀ ਹਾਂਜੀ। ਬਾਕੀ ਕਿਸਾਨ ਵੀਰਾਂ ਨੂੰ ਵੀ ਤਾਂ ਇਹੀ ਕਹਿਣਾ ਚਾਹੂੰਗੇ ਵੀ ਗਰੁੜ ਦਾ straw reaper ਲੈ ਕੇ ਹੀ ਉਹਨਾਂ ਨੂੰ ਬਹੁਤ ਫਾਇਦਾ ਹੋ ਸਕਦਾ।
ਹਾਂਜੀ ਹਾਂਜੀ, ਬਹੁਤ
ਤੇ ਮਨਜਿੰਦਰ ਸਿੰਘ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਦੀ ਰਾਏ ਦਿੱਤੀ। ਤੇ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ ਬਹੁਤ ਜਲਦੀ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਗਿਆ ਦਿਓ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।